The Chirag News ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੁਧਿਆਣਾ ਹਲਕਾ ਪੱਛਮੀ ਜ਼ਿਮਨੀ ਚੋਣ ਨੂੰ ਲੈ ਕੇ ਚੋਣ ਅਖਾੜਾ ਜਿਹੜਾ ਲਗਾਤਾਰ ਭਖਿਆ ਹੋਇਆ, ਅਲੱਗ-ਅਲੱਗ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਲਗਾਤਾਰ ਆਪਣੀ ਪਾਰਟੀ ਦੇ ਵਾਸਤੇ ਚੋਣ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਥੋੜਾ ਸਮਾਂ ਕਹਿ ਸਕਦੇ ਹੋ ਕਿ ਹੁਣ ਇਲੈਕਸ਼ਨ ਦੇ ਵਿੱਚ ਉਹ ਰਹਿ ਗਿਆ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਪਾਰਟੀ ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ, ਉਹ ਵੀ ਲਗਾਤਾਰ ਜ਼ੋਰ ਮਾਰਦੇ ਹੋਏ ਨਜ਼ਰ ਆ ਰਹੇ ਨੇ। ਅੱਜ ਸੀਨੀਅਰ ਨੇਤਾ ਬਲਵੰਤ ਸਿੰਘ ਰਾਮੂਵਾਲੀਆ ਹੋਰਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਆਮ ਆਦਮੀ ਪਾਰਟੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਤੇ ਜਿਹੜੇ ਆ ਵੱਡੇ ਦੋਸ਼ ਲਾਏ ਗਏ। ਸਾਡੇ ਨਾਲ ਕਾਂਗਰਸ ਦੇ ਸੀਨੀਅਰ ਨੇਤਾ KK ਬਾਵਾ ਮੌਜੂਦ ਨੇ, ਗੱਲਬਾਤ ਉਹਨਾਂ ਨਾਲ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਾਂਗਰਸ ਦਾ ਚੋਣ ਪ੍ਰਚਾਰ ਚੱਲਦਾ ਹੋਇਆ ਨਜ਼ਰ ਆ ਰਿਹਾ। ਬਾਵਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਬਈ, ਇੱਕ ਪਾਸੇ ਕਹਿੰਦੇ ਜੀ ਸੱਤਾਧਾਰੀ ਆਮ ਆਦਮੀ ਪਾਰਟੀ ਆ, ਬਾਈ ਇਲੈਕਸ਼ਨ ਆ, ਕਹਿੰਦੇ ਜੀ ਇੱਕ ਐਜ ਜਿਹੜਾ ਸਰਕਾਰ ਨੂੰ ਹੁੰਦਾ, ਦੂਜੇ ਪਾਸੇ ਕਾਂਗਰਸ ਆ, ਤੁਹਾਡੀ ਪਾਰਟੀ, ਆਸ਼ੂ ਜੀ ਜਿਹੜੇ ਲੜਾਈ ਲੜ ਰਹੇ ਨੇ, ਕੀ ਕੁਝ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ?
ਗੱਲ ਇਹ ਆ ਵੀ ਚੋਣਾਂ ਸਿਆਸੀ ਪਾਰਟੀਆਂ ਲਈ ਇਮਤਿਹਾਨ ਹੁੰਦੀਆਂ ਨੇ। ਚੋਣਾਂ ਸਮੇਂ ਲੋਕਾਂ ਨੇ ਇਹ ਦੇਖਣਾ ਹੁੰਦਾ ਕਿ ਕਿਸ ਸਿਆਸੀ ਪਾਰਟੀ ਦਾ ਸਾਡੇ ਪੰਜਾਬ ਲਈ, ਸਾਡੇ ਇਲਾਕੇ ਲਈ, ਸਾਡੇ ਹਲਕੇ ਲਈ ਕੀ ਰੋਲ ਹੈ। ਅੱਜ ਜੇ ਦੇਖੀਏ, 2022 ਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਜੀ, ਕਿਤੇ ਸਾਡੀ ਗਲਤੀ ਸੀ, ਸਾਨੂੰ ਸਜ਼ਾ ਮਿਲ ਗਈ। ਤੇ 3 ਸਾਲ ਹੋ ਗਏ ਇਹਨਾਂ ਨੇ ਬੜੇ ਸੁਪਨੇ ਵੇਚੇ ਆਪ ਵਾਲਿਆਂ ਨੇ ਜੀ, ਅਸੀਂ ਯੂਥ ਲਈ ਆਹ ਕਰਾਂਗੇ, ਕਿਸਾਨ ਲਈ ਇਹ ਕਰਾਂਗੇ, ਸਨਅਤਕਾਰਾਂ ਲਈ ਇਹ ਕਰਾਂਗੇ, ਨਸ਼ੇ, ਮੇਰਾ ਮਤਲਬ ਸਾਰਾ ਕੁਝ ਇੱਕ ਜਿਹੜੇ ਸੁਪਨੇ ਰੇਹੜੀ ਤੇ ਰੱਖ ਕੇ ਵੇਚੇ ਤੇ ਉਹੀ ਰੇਹੜੀ ਹੁਣ ਲਈ ਤੁਰੇ ਫਿਰਦੇ ਨੇ। ਇਹਨਾਂ ਨੂੰ ਇਹ ਦੱਸੋ ਵੀ 3 ਸਾਲਾਂ ਦੇ ਵਿੱਚ ਇਹਨਾਂ ਨੇ ਕੀਤਾ ਕੀ ਆ? 3 ਸਾਲਾਂ ਦੇ ਵਿੱਚ ਜਿਹੜਾ ਇਹਨਾਂ ਦਾ ਇਮਤਿਹਾਨ ਆ, 3 ਸਾਲਾਂ ਦੇ ਇਹਨਾਂ ਦੇ ਕੰਮਾਂ ਦਾ, ਉਹ ਕੰਮ ਇਹਨਾਂ ਨੇ 3 ਸਾਲਾਂ 'ਚ ਕਿਹੜੇ ਕੀਤੇ ਨੇ, ਉਹ ਲੋਕਾਂ ਨੂੰ ਦੱਸਣ, ਉਹਦੇ ਆਧਾਰ ਤੇ ਵੋਟ ਮੰਗਣ। ਅਸੀਂ ਤਾਂ, ਤੁਸੀਂ ਜਿੱਧਰ ਨਿਗਾਹ ਤਾਂ ਮਾਰੋ, ਆ ਸਾਹਮਣੇ ਆ ਫਲਾਈਓਵਰ ਆ, ਯੂਨੀਵਰਸਿਟੀ 1500 ਏਕੜ 'ਚ ਬਣੀ ਹੈ, ਕਾਂਗਰਸ ਪਾਰਟੀ ਦੇ ਨੇਤਾਵਾਂ ਨੇ ਬਣੀ ਹੈ। ਇਹਨੇ ਤਾਂ ਕਿਤੇ ਫੁੱਲਾਂ ਦੀ ਕਿਆਰੀ ਨਹੀਂ ਲਾਈ।
ਅਰੋੜਾ ਜੀ ਤਾਂ ਇਹ ਕਲੇਮ ਕਰਦੇ ਹੋਏ ਫਲਾਈਓਵਰ ਮੈਂ ਬਣਾਇਆ, ਕਹਿੰਦੇ ਮੇਰੀ ਬੜੀ ਭੱਜ ਨੱਠ ਹੋਈ ਹੈ।
ਅਰੋੜਾ ਸਾਹਿਬ ਤਾਂ ਪਾਰਟੀ ਜੀ ਉਦੋਂ ਬਾਅਦ ਆਏ ਨੇ, ਇਹ ਕਦੋਂ ਦਾ ਨੀਂਹ ਪੱਥਰ ਰੱਖਿਆ ਹੋਇਆ, ਇਹ ਕਦੋਂ ਦਾ। ਇਹ ਡਾਕਟਰ ਮਨਮੋਹਨ ਸਿੰਘ ਦੇ ਕੀਤੇ ਕੰਮਾਂ ਨੂੰ ਆਪਦੇ ਖਾਤੇ 'ਚ ਨਾ ਪਾਓ। ਇਹ ਜਿਹੜਾ ਕੁਝ ਹੋਇਆ, ਅਰੋੜਾ ਸਾਹਿਬ ਜੇ ਦਿੱਲੀ ਅਰਜੀ ਦੇ ਕੇ ਕਹਿੰਦੇ ਆ ਮੈਂ ਹਵਾਈ ਅੱਡਾ ਬਣਾਤਾ, ਉਹਨਾਂ ਨੂੰ ਕੋਈ ਜਹਾਜ਼ ਵੀ ਉੱਡੇ ਉੱਥੇ? ਦੇਸੀ ਕਰੰਡੀ ਦੇ ਨਾਲ ਚਾਰ ਬੋਰੀਆਂ ਸੀਮੈਂਟ ਲਾਉਣ ਨਾਲ ਨਹੀਂ ਜਹਾਜ਼ ਉੱਡਣੇ। ਉਹ ਕਿਹਦੀ ਗਵਰਨਮੈਂਟ ਹੈ, ਕੀ ਚੱਲਣਾ, ਕਿਹਨੇ ਉਹਦੀ ਸ਼ੁਰੂਆਤ ਕੀਤੀ, ਉਹ ਡਾਕਟਰ ਮਨਮੋਹਨ ਸਿੰਘ ਨੂੰ ਸਿਹਰਾ ਜਾਂਦਾ।
ਪਿਛਲੇ ਕਈ ਦਿਨਾਂ ਤੋਂ ਅਰਵਿੰਦ ਕੇਜਰੀਵਾਲ ਨੇ ਇੱਥੇ ਹੀ ਡੇਰਾ ਲਾਇਆ ਹੋਇਆ ਪੰਜਾਬ 'ਚ। ਕਦੇ ਉਹ ਜਲੰਧਰ ਚੱਲ ਜਾਂਦੇ ਨੇ, ਕਦੇ ਲੁਧਿਆਣੇ ਆਉਂਦੇ ਨੇ, ਲੋਕਾਂ ਨੂੰ ਅਪੀਲ ਕਰਦੇ ਨੇ, ਕਹਿੰਦੇ ਜੀ ਤੁਸੀਂ 19 ਤਰੀਕ ਨੂੰ ਜਿਹੜਾ ਵੋਟ ਪਾ ਕੇ ਜਿਤਾਓ, ਜਿਸ ਦਿਨ ਜਿੱਤ ਕੇ ਆਣਗੇ ਅਗਲੇ ਦਿਨ ਮੈਂ ਅਰੋੜਾ ਨੂੰ ਮੰਤਰੀ ਬਣਾ ਦੂੰਗਾ।
ਗੱਲ ਇਹ ਆ ਵੀ ਉਹਨਾਂ ਨੂੰ ਇਹ ਪੁੱਛੋ ਬਈ 10 ਸਾਲਾਂ 'ਚ ਕਿੰਨੇ ਪੰਜਾਬੀ ਵਜ਼ੀਰ ਬਣਾਏ ਨੇ ਦਿੱਲੀ ਦੀ ਸਰਕਾਰ ਦੇ ਵਿੱਚ?
ਕਿੰਨੇ ਪੰਜਾਬੀ ਵਜ਼ੀਰ ਬਣਾਏ ਨੇ। ਉੱਥੇ ਤਾਂ ਇਹ ਪੱਗ ਤੋਂ ਵੀ ਨਫ਼ਰਤ ਕਰਦੇ ਆ, ਇਹ ਪੰਜਾਬੀ ਤੋਂ ਵੀ ਨਫ਼ਰਤ ਕਰਦੇ ਨੇ। ਦਿੱਲੀ ਦੀ ਆਪਦੀ ਵਜ਼ਾਰਤ 'ਚ ਕਿਉਂ ਨਾ ਬਣਾਏ? ਇਹਨਾਂ ਨੂੰ ਸੀ ਪਤਾ ਵੀ ਇੱਥੇ ਫੇਰ ਪੰਜਾਬੀਆਂ ਦੀ ਲੋੜ ਪੈਣੀ ਆ। ਅੱਜ ਪੰਜਾਬੀ ਇੱਕ ਇੱਕ ਗੱਲ ਦਾ ਬਦਲਾ ਲੈਣਗੇ। ਪੰਜਾਬੀ ਗੈਰਤਮੰਦ ਲੋਕ ਨੇ। ਅੱਜ ਮੈਂ ਸਮਝਦਾ ਇਹ ਲੁਧਿਆਣਾ ਵੈਸਟ ਹਲਕੇ ਦੇ ਵੋਟਰ ਪੰਜਾਬ ਦੀ ਨੁਮਾਇੰਦਗੀ ਕਰਦੇ ਹੋਏ ਇਹ ਬੜੀ ਅਣਖ ਨਾਲ ਜਿਉਣਾ ਜਾਣਦੇ ਨੇ। ਇਹ ਜਿਹੜੇ ਲੋਕ, ਇਹਨਾਂ ਲੋਕਾਂ ਨੇ ਜੋ ਲੋਕਾਂ ਨਾਲ ਕੀਤਾ ਹੈ, ਅੱਜ ਤੁਸੀਂ ਇਹ ਦੇਖੋ, ਜਿਹੜੇ ਆਪ ਪਾਰਟੀ ਦੇ ਸਧਾਰਨ ਵਰਕਰ ਸੀ, ਉਹਨਾਂ ਵਰਕਰਾਂ ਦੇ ਜਿਹੜੇ ਕੋਈ ਚੇਅਰਮੈਨ ਬਣੇ ਸੀ, ਉਹਨਾਂ ਦੇ ਅਸਤੀਫੇ ਲੈ ਲਏ, ਉਹਨਾਂ ਦੇ ਅਸਤੀਫੇ ਲੈ ਲਏ, ਕਿਉਂਕਿ ਦਿੱਲੀਓਂ ਟ੍ਰੇਨ ਭਰੀ ਆ ਰਹੀ ਹੈ ਜਿਨ੍ਹਾਂ ਨੂੰ ਚਾਰਜ ਦਿਵਾਉਣਾ। ਇਹ ਯਾਰ, ਇਹ ਅਹਿਮਦ ਸ਼ਾਹ ਅਬਦਾਲੀ ਬਣ ਕੇ ਲੁੱਟਣ ਆ ਰਹੇ ਨੇ ਪੰਜਾਬ ਨੂੰ। ਤੇ ਅੱਜ ਵੈਸਟ ਦੇ ਲੋਕ ਬਹੁਤ ਸਿਆਣੇ ਨੇ, ਵੈਸਟ ਦੇ ਲੋਕ ਬੈਸਟ ਵੋਟਰ ਨੇ। ਇਸ ਕਰਕੇ ਲੁਧਿਆਣੇ ਦੇ ਲੋਕ ਜਾਣਦੇ ਨੇ ਕਿ ਵੋਟ ਕਿਹਨੂੰ ਪਾਉਣੀ ਆ, ਕਿਹੜੀ ਵੋਟ ਸਾਡੇ ਪੰਜਾਬ ਲਈ, ਸਾਡੇ ਲੋਕਾਂ ਲਈ, ਪੰਜਾਬ ਦੇ ਫਿਊਚਰ ਲਈ ਉਹ ਕਿਹੜੀ ਵੋਟ ਆ ਕਿ ਉਹ ਵੋਟ ਪਾਈ ਹੋਈ ਪੰਜਾਬ ਦਾ ਫਿਊਚਰ ਅੱਛਾ ਬਣੇ।
ਕਾਂਗਰਸ ਪਾਰਟੀ ਨੂੰ ਲੈ ਕੇ ਲੋਕਾਂ ਦੇ ਵਿੱਚ ਇਹ ਦੁਵਿਧਾ ਇਹ ਕਹੀ ਜਾ ਰਹੀ ਹੈ ਬਈ ਕਾਂਗਰਸ ਪਾਰਟੀ ਦੋ ਧੜਿਆਂ ਦੇ ਵਿੱਚ ਵੰਡੀ ਹੋਈ ਹੈ, ਇਕਜੁੱਟ ਨਹੀਂ ਹੈਗੀ। ਇੱਕ ਧੜਾ ਰਾਜਾ ਵੜਿੰਗ ਹੋਣਾਂ ਦਾ, ਇੱਕ ਧੜਾ ਜਿਹੜਾ ਆਪਣਾ ਰਾਣਾ ਗੁਰਜੀਤ ਤੇ ਆਸ਼ੂ ਜੀ ਹੋਣਾਂ ਦਾ। ਤੁਹਾਨੂੰ ਲੱਗਦਾ ਬਈ ਇਹ ਜਿਹੜੀ ਚੀਜ਼ ਆ ਕਾਂਗਰਸ ਪਾਰਟੀ ਨੂੰ ਨੁਕਸਾਨ ਕਰੇਗੀ?
ਕੋਈ ਧੜਾ ਨਹੀਂ, ਕੋਈ ਗਰੁੱਪ ਨਹੀਂ, ਕੋਈ ਕੁਛ ਨਹੀਂ। ਰਾਜਾ ਵੜਿੰਗ ਪੇਪਰ ਫਾਈਲ ਕਰਾ ਕੇ ਗਏ ਨੇ। ਹੁਣ ਵੀ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਫੇਰ ਆ ਰਹੇ ਨੇ। ਉਹ ਕੰਮ ਕਰ ਰਹੇ ਨੇ, ਉਹ ਕਿਤੇ ਬੈਠੇ ਨਹੀਂ ਹੈ। ਉਹ ਵੀ ਜਿੱਥੇ ਕਿਤੇ ਉਹ ਮੈਂਬਰ ਆਫ ਪਾਰਲੀਮੈਂਟ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਨੇ, ਜਿੱਥੇ ਜਿੱਥੇ ਬਾਕੀ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਰਹੇ ਨੇ, ਉਹਨਾਂ ਦੀ ਡਿਊਟੀ ਆ। ਪ੍ਰਤਾਪ ਸਿੰਘ ਬਾਜਵਾ ਸਾਹਿਬ ਬਾਹਰ ਮੈਂ ਪਿਛਲੇ ਦਿਨੀਂ ਅਮਰੀਕਾ ਜਾ ਕੇ ਆਏ ਨੇ, ਉੱਥੇ ਕਾਂਗਰਸ ਨੂੰ ਮਜ਼ਬੂਤ, ਪੰਜਾਬੀਆਂ ਨੂੰ ਉੱਥੇ ਮਿਲ ਕੇ ਆਏ ਨੇ, ਪੰਜਾਬੀਆਂ ਨਾਲ ਮੀਟਿੰਗ ਕਰਕੇ ਆਏ ਨੇ, ਉਹ ਵੀ ਆ ਰਹੇ ਨੇ ਇੱਥੇ। ਸਾਰਿਆਂ ਦੇ ਭੁਲੇਖੇ ਤਾਂ ਉਦਣ ਵੀ ਰਾਜੇ ਨੇ ਦੂਰ ਕਰਤੇ ਸੀ, ਹੁਣ ਵੀ ਅਸੀਂ ਕੱਲ੍ਹ ਪਰਸੋਂ ਨੂੰ ਫੇਰ ਦੂਰ ਕਰ ਦਾਂਗੇ ਜੇ ਕੋਈ ਭੁਲੇਖਾ ਐਸਾ ਹੈ। ਕਾਂਗਰਸ ਇਕਜੁੱਟ ਹੈ, ਇੱਕ ਮੁੱਠ ਹੈ, ਸਾਰੇ ਆਪਸ ਵਿੱਚ ਹੀ ਇਕੱਠੇ ਆ। ਰੌਲਾ ਤਾਂ ਆਸ਼ੂ ਦੀ ਜਿੱਤ, ਕਾਂਗਰਸ ਦੀ ਜਿੱਤ, ਹੱਥ ਪੰਜੇ ਦੀ ਜਿੱਤ, ਰਾਹੁਲ ਗਾਂਧੀ ਦੀ ਸੋਚ ਦੀ ਜਿੱਤ, 3700 ਕਿਲੋਮੀਟਰ ਦੀ ਯਾਤਰਾ ਕਰਨ ਵਾਲਾ ਉਹ ਨੌਜਵਾਨ ਜਿਹਨੇ ਦੇਸ਼ ਨੂੰ ਜੋੜਨ ਦੀ ਗੱਲ ਕੀਤੀ ਹੈ, ਜਿਹਨੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ, ਉਹ ਆ ਰਾਹੁਲ ਗਾਂਧੀ। ਅੱਜ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦਿੰਦੇ ਹੋਏ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਕੈਂਡੀਡੇਟ ਭਾਰਤ ਭੂਸ਼ਣ ਆਸ਼ੂ ਨੂੰ ਲੋਕ ਪਾਉਣਗੇ।
ਤਾਂ KK ਬਾਵਾ ਨੂੰ ਤੁਸੀਂ ਸੁਣਿਆ, ਸੀਨੀਅਰ ਨੇਤਾ ਕਾਂਗਰਸ ਦੇ ਨੇ, ਕਹਿਣਾ ਇਹੀ ਆ ਕਿ ਕਾਂਗਰਸ ਪਾਰਟੀ ਜਿਹੜੀ ਆ ਵੱਡੀ ਜਿੱਤ ਦਰਜ ਕਰਦੀ ਹੋਈ ਨਜ਼ਰ ਆਊਗੀ ਤੇ ਨਿਸ਼ਾਨੇ ਜਿਹੜੇ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਤੇ ਨੇ ਕਿ ਕੀਤਾ ਕੁਛ ਨਹੀਂ, ਸਿਰਫ ਔਰ ਸਿਰਫ ਪ੍ਰਚਾਰ ਕੀਤਾ ਜਾ ਰਿਹਾ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ Chirag News ਦੇ ਨਾਲ।